ਤੇ ਆਪਾਂ ਸ਼ਬਦ ਨਾਲ ਜੁੜਨਾ ਹੈ, ਸੱਚ ਨੂੰ ਮਿਲਣਾ ਹੈ। ਤਾਂ ਕਰਕੇ ਜਦੋਂ ਆਪਣਾ ਪਹਿਲਾ ਸਮਾਗਮ ਸੀ ਨਾ, ਉੱਥੇ ਉਹਨਾਂ ਨੇ ਪ੍ਰਤੀਤ ਕਰਾਈ ਵੀ ਪੁੱਤ ਮੈਂ ਦ੍ਰਿਸ਼ਟਮਾਨ ਕਰਕੇ ਵੀ ਇੱਥੇ ਹੈਗਾ। ਕਿੰਨੇ ਜਣਿਆਂ ਨੂੰ ਦਰਸ਼ਨ ਦਿੱਤੇ ਉਹਨਾਂ ਨੇ, ਉਹ ਫਿਰ ਪ੍ਰਤੀਤ ਆ ਜਾਂਦੀ ਹੈ। ਇਸ ਕਰਕੇ ਜਿੱਥੇ ਸਿਰਫ ਉਸ ਦੀ ਨਾਮ ਦੀ ਵਡਿਆਈ, ਸੱਚ ਦੀ ਵਡਿਆਈ ਹੋਵੇ, ਉੱਥੇ ਉਹ ਆਪ ਹੀ ਹੁੰਦਾ ਹੈ, ਉਹ ਆਪ ਹੀ ਕਰਾਉਂਦਾ ਹੈ। ਤਾਂ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਵੀ ਸੋ ਸੱਚ ਮੰਦਰ ਜਿਤ ਸੱਚ ਧਿਆਈਏ, ਸੋ ਰਿਦਾ ਸੁਹੇਲਾ ਜਿਤ ਹਰ ਗੁਣ ਗਾਈਏ, ਸੋ ਧਰਤ ਸੁਹਾਵੀ ਜਿੱਥੇ ਵਸੇ ਹਰ ਜਨ, ਸੱਚੇ ਨਾਮ ਵਿਟੋਂ ਕੁਰਬਾਨਾ ਜੀਓ। ਤੇ ਬੜੀ ਕਲਾ ਵਰਤਾ ਰਹੇ ਨੇ ਉਹ, ਖਾਲਸਾ ਤਿਆਰ ਕਰ ਰਹੇ ਨੇ, ਠੀਕ ਹੈ ਜੀ। ਤੇ ਜਿੱਥੇ ਜਿੱਥੇ ਜਿਵੇਂ ਜਿਵੇਂ ਸਥਾਨ ਬਣਨਗੇ, ਜੋ ਉਹਨਾਂ ਦਾ ਸਕੀਮ ਹੈ, ਉਸ ਹਿਸਾਬ ਨਾਲ ਗੁਰਮੁਖ ਵੀ ਤਿਆਰ ਕਰ ਰਹੇ ਨੇ ਵੀ ਜਿਨ੍ਹਾਂ ਨੇ ਉਹ ਸੇਵਾ ਨਿਭਾਉਣੀ ਹੈ, ਉਹਨਾਂ ਨੂੰ ਵਿਚਾਰ ਵੀ ਸਿਖਾ ਰਹੇ, ਸਭ ਕੁਝ ਕਰ ਰਿਹਾ ਉਹ ਆਪ ਹੀ, ਉਹਦਾ ਆਪਦਾ ਹੀ ਕਾਰਜ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਹੁਣ ਸਮਾਂ ਹੈ ਜੋ ਉਹਨਾਂ ਨੇ ਕਿਹਾ ਸੀ ਵੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੋਆ ਜੀਵਤ ਕਈ। ਅੱਜ ਉਹ ਆਵਾਜ਼ਾਂ ਮਾਰ ਰਿਹਾ ਆਪਾਂ ਨੂੰ ਵੀ ਆ ਜਾਓ ਪੁੱਤ, ਪ੍ਰਚਾਰ ਕਰੋ। ਤਾਂ ਕਰਕੇ ਉਹ ਕਹਿੰਦੇ ਵੀ ਮੇਰਾ ਇੱਕ ਖਾਲਸਾ 1.25 ਲੱਖ ਦੇ ਬਰਾਬਰ ਹੈ, 1.25 ਲਾਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਉਹ ਦ੍ਰਿਸ਼ਟਮਾਨ ਤੌਰ ਤੇ ਵੀ ਲੜਾ ਕੇ ਦਿਖਾਤਾ ਤੇ ਦੂਸਰੇ ਪਾਸੇ ਲੜਾ ਰਹੇ ਨੇ ਵੀ ਮੇਰਾ ਖਾਲਸਾ ਕੱਲਾ ਕੱਲਾ 1.25-1.25 ਲੱਖ ਨੂੰ ਗੁਰੂ ਦੇ ਚਰਨਾਂ ਨਾਲ ਜੋੜੇਗਾ।